ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਫੇਰ ਆਪਾਂ ਇੱਕ ਵੀਡੀਓ ਲੈ ਕੇ ਆਏ ਤੁਹਾਡੇ ਲਈ, ਜੋ ਕਿ ਆਪਾਂ ਅੱਜ ਇੱਕ ਚੀਜ਼ ਬਣਾ ਰਹੇ ਸੀ ਜਿਹੜਾ ਕਿ ਮੇਲਾ ਪਹਿਲਾਂ ਵੀ ਬਣਿਆ ਹੋਇਆ ਤੇ ਵੈਸੇ ਵੀਡੀਓ ਵੀ ਆਪਾਂ ਬਣਾਈ ਹੋਈ ਆ, ਉਹਦੀ ਦੱਸਿਆ ਹੋਇਆ ਤੁਹਾਨੂੰ, ਪਰ ਅੱਜ ਮੈਂ ਬਣਾਉਣ ਲੱਗੀ ਸੀ ਇਹ ਵਾਲਾ ਪਾਊਡਰ, ਜਾਣੀ ਕਿ ਚੂਰਨ ਵੀ ਕਹਿ ਦਿੰਨੀ ਮੈਂ, ਪਾਊਡਰ ਵੀ ਕਹਿ ਦਿੰਨੀ ਇਹਨੂੰ, ਤੇ ਉਹਦੀ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦੀ ਆ। ਤੇ ਇਹ ਮੈਂ ਕਾਹਦੇ ਵਾਸਤੇ ਖਾਂਦੀ ਹਾਂ? ਇੱਕ ਤਾਂ ਇਹਦੇ ਨਾਲ weight ਆ ਜਿਹੜਾ ਉਹ ਲੂਜ਼ ਹੁੰਦਾ ਆਪਣਾ, ਠੀਕ ਆ, ਤੇ ਦੂਸਰਾ ਇੱਕ ਜਿਹੜਾ ਤੇਜ਼ਾਬ ਆ ਉਹ ਕਦੇ ਵੀ ਨਹੀਂ ਬਣਦਾ, ਤੇ ਇੱਕ ਜਿਹੜਾ ਆਪਣਾ ਖਾਣਾ ਕਈ ਵਾਰੀ ਆਪਣਾ ਪੇਟ ਭਰਿਆ ਭਰਿਆ ਰਹਿੰਦਾ, ਜਿਵੇਂ ਕਈਆਂ ਦਾ ਵੀ ਜਦੋਂ ਰੋਟੀ ਖਾ ਲੈਂਦੇ ਆ ਜਾਂ ਕੁਛ ਵੀ ਖਾ ਲੈਂਦੇ ਤਾਂ ਉਹਨਾਂ ਨੂੰ ਐਂ ਲੱਗਦਾ ਰਹਿੰਦਾ ਵੀ ਸਾਡਾ ਪੇਟ ਆ ਜਿਹੜਾ ਬਹੁਤ ਭਰ ਗਿਆ ਤੇ ਮਤਲਬ ਭਰਿਆ ਭਰਿਆ ਜਿਹਾ ਰਹਿੰਦਾ, ਭਾਰਾ ਭਾਰਾ ਰਹਿੰਦਾ, ਉਹ ਵਾਲੀ ਦਿੱਕਤ ਵੀ ਇਹਦੇ ਨਾਲ ਖਤਮ ਹੋ ਜਾਂਦੀ, ਠੀਕ ਆ। ਤੇਜ਼ਾਬ ਵੀ ਨਹੀਂ ਬਣਦਾ ਤੇ ਜਿਹੜਾ weight ਆ ਬਹੁਤ ਛੇਤੀ ਰਿਡਿਊਸ ਹੁੰਦਾ ਇਹਦੇ ਨਾਲ, ਠੀਕ ਆ। ਕੋਈ ਡਾਈਟ ਦੀ ਲੋੜ ਨਹੀਂ ਤੇ ਨੋਰਮਲ ਜਿਹੀਆਂ ਚੀਜ਼ਾਂ ਇਹ ਘਰੇ ਆਪਣੇ ਰਸੋਈ ਦੀਆਂ ਹੀ ਚੀਜ਼ਾਂ, ਠੀਕ ਆ। ਤੇ ਇਹ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਤੁਹਾਨੂੰ ਦੱਸ ਦਿੰਦੇ। ਇਹ 'ਚ ਹੈਗੀ ਆ ਜੀਰਾ, ਜਮੈਣ ਤੇ ਸੌਂਫ, ਕਾਲੀ ਮਿਰਚ ਤੇ ਪੰਜ ਸੱਤ ਇਲਾਇਚੀਆਂ, ਠੀਕ ਆ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਬਰਾਬਰ ਮਾਤਰਾ 'ਚ ਲੈ ਲੈਣਾ, ਯਾਨੀ ਕਿ ਸੌਂਫ ਤੇ ਜਮੈਣ ਨੂੰ ਬਰਾਬਰ ਮਾਤਰਾ 'ਚ ਲੈ ਲੈਣਾ, ਜੀਰਾ ਥੋੜ੍ਹਾ ਜਿਹਾ ਘੱਟ ਲੈ ਲਿਓ ਉਹਨਾਂ ਦੋਨਾਂ ਚੀਜ਼ਾਂ ਤੋਂ, ਠੀਕ ਆ। ਤੇ ਤੁਹਾਨੂੰ ਪਤਾ ਹੀ ਆ ਵੀ ਜਮੈਣ ਆ ਜਿਹੜੀ ਉਹ ਆਪਣੇ ਹਾਜ਼ਮੇ ਵਾਸਤੇ ਹੁੰਦੀ ਆ, ਤੇ ਜੀਰਾ ਜਿਹੜਾ weight ਨੂੰ loss ਕਰਦਾ, ਤੇ ਜਿਹੜਾ ਹੈਗਾ ਮਤਲਬ ਜਿਵੇਂ ਉਹ ਹੈਗੀ ਆ ਸੌਂਫ ਆ, ਇਹ ਵੀ ਆਪਣਾ ਹਾਜ਼ਮਾ ਵੀ ਠੀਕ ਕਰਦੀ ਆ ਤੇ ਇਹ ਆਪਣੀ ਇਮਿਊਨਿਟੀ ਵੀ ਨੂੰ ਬੂਸਟ ਕਰਦੀ ਆ, ਠੀਕ ਆ। ਤੇ ਕਾਲੀ ਮਿਰਚ ਜਿਹੜੀ ਵਾਈਵਾਦੀ ਤੋਂ ਹੁੰਦੀ ਆ ਆਪਾਂ ਕਹਿ ਦਿੰਦੇ ਹਾਂ, ਤੇ ਇਲਾਇਚੀ ਦਾ ਤੁਹਾਨੂੰ ਪਤਾ ਵੀ ਟੇਸਟ ਹੀ ਬਹੁਤ ਵਧੀਆ ਹੁੰਦਾ ਤੇ ਵੈਸੇ ਵੀ ਆਪਾਂ ਨੂੰ ਮਤਲਬ ਵਧੀਆ ਚੀਜ਼ ਆ ਇਹ ਖਾਣ ਵਿੱਚ, ਠੀਕ ਆ। ਤੇ ਹੁਣ ਆਪਾਂ ਕੀ ਕਰਨਾ, ਇੱਕ ਸਾਫ਼ ਕੜਾਹੀ, ਪੈਨ, ਜੋ ਵੀ ਤੁਹਾਡੇ ਕੋਲੇ ਬਰਤਨ ਹੈਗਾ, ਉਹਨੂੰ ਸੁੱਕਾ ਪੂਰਾ ਉਹਨੂੰ ਤਵੇ 'ਤੇ ਮਾੜਾ ਜਿਹਾ ਮਤਲਬ ਕਿ ਕਰ ਲੈਣਾ, ਗੈਸ 'ਤੇ ਗਰਮ ਜਿਹਾ ਕਰ ਲੈਣਾ, ਜਾਣੀ ਬਿਲਕੁਲ ਸਿਮ ਗੈਸ 'ਤੇ ਉਹਨੂੰ ਗਰਮ ਕਰ ਲੈਣਾ। ਫਿਰ ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਪਾਉਣੀਆਂ ਤੇ ਆਪਾਂ ਡਰਾਈ ਰੋਸਟ ਕਰਨੀਆਂ ਥੋੜ੍ਹੀਆਂ ਜਿਹੀਆਂ, ਕਿਉਂਕਿ ਇਹਨੂੰ ਆਪਾਂ ਮਹੀਨੇ ਦੋ ਮਹੀਨਿਆਂ ਦਾ ਬਣਾ ਕੇ ਰੱਖਦੇ ਹੁੰਦੇ ਹਾਂ, ਐਂ ਨਹੀਂ ਹੈਗਾ ਮੇਰਾ ਵੀ ਪੰਜ ਸੱਤ ਦਿਨ ਚੱਲਦਾ। ਇੰਨੀਆਂ ਕੁ ਚੀਜ਼ਾਂ ਜਾਣੀ ਕਿ ਮੈਂ ਪੰਜਾਹ ਪੰਜਾਹ ਸੌ ਸੌ ਰੁਪਏ ਦਾ ਸਾਰਾ ਸਮਾਨ ਮੰਗਵਾਉਣੀ ਹੁੰਦੀ ਹਾਂ ਤਾਂ ਮੇਰਾ ਮੈਨੂੰ ਲੱਗਦਾ ਦੋ ਕੁ ਮਹੀਨੇ ਨਿਕਲ ਜਾਂਦੇ ਆ। ਮੈਂ ਇਹ ਮੈਨੂੰ ਲੱਗਦਾ ਤਿੰਨ ਚਾਰ ਸਾਲਾਂ ਤੋਂ ਖਾ ਰਹੀ ਹਾਂ ਅਤੇ ਬਹੁਤ ਜ਼ਿਆਦਾ ਵਧੀਆ ਚੀਜ਼ ਆ। ਵੀ ਪੰਜ ਸੱਤ ਇਲਾਇਚੀਆਂ ਆਪਾਂ ਜਿਹੜੀਆਂ ਵਿੱਚ ਆ ਵੇਖੋ, ਹੁਣ ਮੇਰੀ ਕੜਾਹੀ ਜਿਹੜੀ ਗਰਮ ਹੋਈ ਪਈ ਆ ਥੋੜ੍ਹੀ ਜਿਹੀ, ਗੈਸ ਆ ਜਿਹੜਾ ਬਿਲਕੁਲ ਸਿਮ 'ਤੇ ਚੱਲੀ ਜਾਂਦਾ, ਅਤੇ ਮੈਂ ਪੰਜ ਸੱਤ ਇਲਾਇਚੀਆਂ ਦੇ ਬੀਜ ਕੱਢ ਕੇ ਵਿੱਚ ਪਾ ਦੂੰਗੀ, ਠੀਕ ਆ। ਮੈਂ ਛਿੱਲੜ ਨਹੀਂ ਪਾਉਂਦੀ ਗੀ, ਬੀਜ ਹੀ ਪਾਉਣੀ ਹੁੰਦੀ ਆ ਇਕੱਲੇ। ਤੁਸੀਂ ਸਣੇ ਮਤਲਬ ਇਵੇਂ ਵੀ ਪਾ ਸਕਦੇ ਹੋ ਜੇ ਤੁਹਾਨੂੰ ਵਧੀਆ ਲੱਗਦੇ ਆ, ਪਰ ਮੈਨੂੰ ਜਿਹੜਾ ਉੱਪਰ ਛਿੱਲੜ ਵਾਲਾ ਟੇਸਟ ਉਹ ਵਧੀਆ ਨਹੀਂ ਲੱਗਦਾ, ਇਸ ਕਰਕੇ ਮੈਂ ਛਿਲਕਾ ਜਿਹੜਾ ਇਹਦਾ ਉਤਾਰ ਦਿੰਦੀ ਹੁੰਦੀ ਹਾਂ ਅਤੇ ਇਕੱਲੇ ਬੀਜ ਪਾਉਣੀ ਹੁੰਦੀ ਆ, ਠੀਕ ਆ। ਅਤੇ ਦਸ ਬਾਰਾਂ ਮੈਂ ਕਾਲੀਆਂ ਮਿਰਚਾਂ ਪਾ ਲਈਆਂ ਵਿੱਚ, ਜੀਰਾ ਥੋੜ੍ਹਾ ਜਿਹਾ ਘੱਟ ਪਾਉਣਾ ਜਮੈਣ ਅਤੇ ਸੌਂਫ ਤੋਂ, ਜਿੰਨੀ ਤੁਸੀਂ ਜਮੈਣ ਸੌਂਫ ਪਾਓ ਆਪਦੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਬਣਾ ਰਹੇ ਹੋ, ਠੀਕ ਆ।
ਸੌ ਗ੍ਰਾਮ, ਦੋ ਸੌ ਗ੍ਰਾਮ, ਤਿੰਨ ਸੌ ਗ੍ਰਾਮ, ਜਿੰਨਾ ਵੀ ਤੁਸੀਂ ਬਣਾਉਣਾ, ਠੀਕ ਆ। ਅਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਡਰਾਈ ਰੋਸਟ ਕਰ ਲੈਣਾ। ਆਹ ਦੇਖੋ ਮੇਰੀ ਗੈਸ ਚੱਲੀ ਜਾਂਦਾ, ਥੋੜ੍ਹਾ ਜਿਹਾ ਮਤਲਬ ਜੀਰਾ ਵੀ ਭੁੰਨਣਾ, ਜਮੈਣ ਨੂੰ ਵੀ, ਸੌਂਫ ਨੂੰ ਵੀ, ਠੀਕ ਆ। ਅਤੇ ਆਹ ਆਪਾਂ ਦੇਖ ਲਓ ਹੁਣ ਗੈਸ 'ਤੇ ਧਰਤਾ ਅਤੇ ਇਲਾਇਚੀਆਂ ਦੇ ਆਪਾਂ ਬੀਜ ਕੱਢ ਕੇ ਵਿੱਚ ਹੀ ਉਹ ਪਾ ਲੈਣੀ ਆ। ਸਾਰੀਆਂ ਚੀਜ਼ਾਂ ਨੂੰ ਮਿਕਸ ਹੀ ਆਪਾਂ ਜਿਹੜਾ ਕਰ ਲੈਣਾ। ਇੰਨੀ ਵਧੀਆ ਚੀਜ਼ ਹੈ ਨਾ, ਜੇ ਤੁਸੀਂ ਰੋਜ਼ ਸ਼ਾਮ ਨੂੰ ਰੋਟੀ ਖਾ ਕੇ, ਸੁਬਾਹ ਦੀ ਰੋਟੀ ਖਾ ਕੇ ਇਹਦਾ ਅੱਧਾ ਚਮਚਾ ਗਰਮ ਪਾਣੀ ਨਾਲ ਲੈ ਲਿਆ ਕਰੋਗੇ, ਤੁਹਾਨੂੰ weight ਵਾਲੀ, ਜਿਨ੍ਹਾਂ ਦਾ weight ਘਟਦਾ ਨਹੀਂ ਨਾ, ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਵੀ ਅਸੀਂ ਬਹੁਤ ਕੁਛ ਕਰ ਲਿਆ, weight ਨਹੀਂ ਘਟਿਆ ਸਾਡਾ, ਉਹ ਆਹ ਚੀਜ਼ ਨੂੰ ਟਰਾਈ ਕਰਨ, ਠੀਕ ਆ। ਕੋਈ ਐਕਸਰਸਾਈਜ਼ ਕਰਨ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਤੁਸੀਂ ਜਦੋਂ ਰੋਟੀ ਖਾ ਲੈਣੀ ਆ, ਠੀਕ ਆ, ਰੋਟੀ ਖਾਣ ਤੋਂ ਨਾਲ ਦੀ ਨਾਲ ਤੁਸੀਂ ਇਹ ਆਪਦੇ ਬੈੱਡ ਕੋਲ ਜਾਂ ਜਿੱਥੇ ਵੀ ਕਿਚਨ 'ਚ ਤੁਸੀਂ ਰੋਟੀ ਖਾਂਦੇ ਹੋ ਬਹਿ ਕੇ, ਉੱਥੇ ਇਹ ਚੀਜ਼ ਨੂੰ ਵਿੱਚ ਚਮਚ ਪਾ ਲਓ, ਇੱਕ ਛੋਟਾ ਜਿਹਾ ਚਮਚ ਰੱਖ ਲਓ ਵੀ ਜਿੰਨਾ ਕੁ ਤੁਸੀਂ ਲੈ ਸਕਦੇ ਹੋ ਪਾਊਡਰ ਜਾਂ, ਠੀਕ ਆ, ਉਹ ਚਮਚ ਵਿੱਚ ਪਾ ਕੇ ਰੱਖ ਲਓ। ਅੱਧਾ ਗਲਾਸ ਗਰਮ ਪਾਣੀ ਦਾ ਕਰੋ ਅਤੇ ਦੋ ਕੁ ਘੁੱਟਾਂ ਨਾਲ ਗਰਮ ਪਾਣੀ ਨਾਲ ਇਹ ਵਾਲਾ ਪਾਊਡਰ ਆ ਜਿਹੜਾ ਚਮਚ ਭਰ ਕੇ ਆਪਦੇ ਮੂੰਹ 'ਚ ਲੈ ਪਾ ਲਓ ਰੋਟੀ ਖਾਣ ਤੋਂ ਬਾਅਦ ਨਾਲ ਦੀ ਨਾਲ, ਠੀਕ ਆ, ਸ਼ਾਮ ਨੂੰ ਵੀ, ਸਵੇਰੇ ਵੀ। ਇਹਨਾਂ ਮਤਲਬ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ, ਜਿਵੇਂ ਤੇਜ਼ਾਬ ਬਣਦਾ ਜਿਨ੍ਹਾਂ ਦੇ, ਜਾਂ ਖੱਟੇ ਜਿਹੇ ਡਕਾਰ ਆਉਂਦੇ ਰਹਿੰਦੇ ਜਿਨ੍ਹਾਂ ਨੂੰ, ਮਤਲਬ ਵਾ ਖਾਣਾ ਜਿਹੜਾ ਉਹਨਾਂ ਦੇ ਗਲ 'ਚ ਆਈ ਜਾਂਦਾ ਰਹਿੰਦਾ ਖਾਧਾ ਪੀਤਾ ਵਾਪਸ ਡਕਾਰ ਨਾਲ, ਉਹ ਪ੍ਰੋਬਲਮ ਵੀ ਸੋਲਵ ਹੋ ਜਾਂਦੀ ਹੈ ਇਹਦੇ ਨਾਲ। ਤੁਸੀਂ ਜ਼ਰੂਰ ਇਸ ਚੀਜ਼ ਨੂੰ ਟਰਾਈ ਕਰਿਓ, ਠੀਕ ਆ। ਅਤੇ ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਆਹ ਦੇਖੋ ਹੁਣ ਆਪਾਂ ਕੀ ਕੀਤਾ, ਇਹਨੂੰ ਸਾਰੇ ਨੂੰ ਡਰਾਈ ਰੋਸਟ ਕਰ ਲਿਆ, ਦੇਖੋ ਤੁਸੀਂ, ਠੀਕ ਆ, ਇਹਦਾ ਕਲਰ ਚੇਂਜ ਹੋ ਗਿਆ ਨਾ, ਦੇਖੋ ਤੁਸੀਂ, ਠੀਕ ਆ। ਕੱਚਿਆ ਨਹੀਂ ਭੁੰਨਣਾ ਗਾ, ਨਾ ਆਪਾਂ ਇਹਨੂੰ ਕੋਈ ਉਬਾਲਣਾ, ਨਾ ਇਹਦਾ ਕੋਈ ਪਾਣੀ ਪੀਣਾ, ਬਸ ਸਿੰਪਲ ਤੁਸੀਂ ਰੋਟੀ ਖਾਧੀ ਆ ਅਤੇ ਉੱਪਰ ਦੀ ਤੁਸੀਂ ਇਹ ਲੈ ਲਿਆ ਕਰੋ ਫੱਕੀ ਬਸ। ਜੇ ਤੁਸੀਂ ਪਾਣੀ ਨਾਲ ਵੀ ਨਹੀਂ ਲੈਣਾ ਤਾਂ ਫੱਕੀ ਲੈ ਲਿਆ ਕਰੋ ਤੁਸੀਂ ਵੈਸੇ ਹੀ ਡੇਲੀ, ਅਤੇ ਤੁਹਾਡਾ ਖਾਣਾ ਵੀ ਇੰਨੀ ਜਲਦੀ ਹਾਜ਼ਮ ਹੋਊਗਾ ਨਾ, ਤੁਸੀਂ ਹੈਰਾਨ ਮੰਨੋਗੇ ਇਸ ਚੀਜ਼ ਨੂੰ, ਅਤੇ ਤੇਜ਼ਾਬ ਤਾਂ ਬਿਲਕੁਲ ਹੀ ਹਟ ਜੂਗਾ, ਠੀਕ ਆ ਨਾ। ਅਤੇ ਜੇ ਤੁਸੀਂ ਥੋੜ੍ਹਾ ਜਿਹਾ ਕਾਲਾ ਨਮਕ ਜਿਹੜਾ ਹੁੰਦਾ ਸੇਦਾ ਨਮਕ, ਉਹ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਇਹਦੇ ਵਿੱਚ, ਠੀਕ ਆ, ਉਹ ਵੀ ਬਹੁਤ ਵਧੀਆ ਚੀਜ਼ ਆ। ਜੇ ਨਹੀਂ ਕਿਸੇ ਨੂੰ ਵਧੀਆ ਪਸੰਦ ਹੈਗਾ, ਬੀ ਪੀ ਵਗੈਰਾ ਦੀ ਪ੍ਰੋਬਲਮ ਅੱਜ ਕੱਲ੍ਹ ਜ਼ਿਆਦਾ ਲੋਕਾਂ ਨੂੰ ਹੈਗੀ ਹੈ, ਅਤੇ ਇਸ ਕਰਕੇ ਆਪਾਂ ਉਹ ਚੀਜ਼ ਨੂੰ ਇਹਦੇ 'ਚ ਸਕਿੱਪ ਕੀਤਾ ਹੋਇਆ ਮੈਂ। ਤਾਂ ਫਿਰ ਕਈ ਵਾਰੀ ਤੁਸੀਂ ਵੀਡੀਓ ਦੇਖ ਕੇ ਬਣਾ ਲੈਂਦੇ ਹੋ, ਪਰ ਜੇ ਕੋਈ ਪਾ ਸਕਦਾ ਤਾਂ ਪਾ ਲੇ, ਜਿਹਨੂੰ ਵਧੀਆ ਸੂਟ ਕਰਦਾ, ਠੀਕ ਆ। ਅਤੇ ਲਓ ਜੀ ਹੁਣ ਆਪਾਂ ਇਹਨੂੰ ਸਾਰੀਆਂ ਚੀਜ਼ਾਂ ਨੂੰ ਕੀ ਆ ਥਾਲ 'ਚ ਕੱਢ ਲਾਂਗੇ ਅਤੇ ਇਹਨੂੰ ਜਦੋਂ ਠੰਡਾ ਹੋਊਗਾ ਚੰਗੀ ਤਰ੍ਹਾਂ, ਅਗਲੇ ਦਾ ਪ੍ਰੋਸੈਸ ਆਪਾਂ ਉਦੋਂ ਕਰਨਾ, ਕਿਉਂਕਿ ਇਹ ਗਰਮ ਆ ਹੁਣ ਪੂਰਾ। ਅਤੇ ਆਪਾਂ ਦੇਖੋ ਗਰਮ ਆ ਪੂਰਾ, ਠੀਕ ਆ, ਇੰਨਾ ਕੁ ਕਰਨਾ ਰੋਸਟ ਇਹਨੂੰ। ਅਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਥਾਲ 'ਚ ਕੱਢ ਕੇ ਅਤੇ ਫਿਰ ਇਹਨੂੰ ਠੰਡਾ ਹੋਣ ਵਾਸਤੇ ਰੱਖ ਦੇਣਾ, ਠੀਕ ਆ। ਆਹ ਦੇਖੋ।
ਅਤੇ ਇਲਾਇਚੀਆਂ ਦੇ ਬੀਜ ਹੀ ਪਾਉਣੇ, ਤੁਸੀਂ ਸਾਬਤੀਆਂ ਵੀ ਪਾ ਸਕਦੇ, ਇਹ ਨਾ ਸੋਚਿਓ ਵੀ ਇਲਾਇਚੀ ਸਾਬਤੀ ਪਾ ਲੈਂਦੇ ਫਿਰ ਕੀ ਸੀ, ਇਲਾਇਚੀ ਸਾਬਤੀ ਪਾ ਸਕਦੇ ਹੋ ਤੁਸੀਂ, ਪਾ ਲਿਓ ਜੇ ਕਿਸੇ ਨੂੰ ਕਰਦੀ ਹੈ ਸੂਟ ਤਾਂ ਤੁਸੀਂ ਪਾ ਲਿਓ ਇਲਾਇਚੀ ਨੂੰ ਸਾਬਤੀ ਨੂੰ, ਠੀਕ ਆ। ਮੈਂ ਪਰ ਤੁਹਾਨੂੰ ਦੱਸਿਆ ਵੀ ਬੀਜ ਹੀ ਪਾਉਣੀ ਹੁੰਦੀ ਆ। ਦੇਖੋ ਬਸ ਇਹ ਕੜਕ ਕੜਕ ਜੇ ਹੋਣ ਲੱਗ ਗਿਆ, ਮੈਨੂੰ ਪਤਾ ਲੱਗ ਗਿਆ ਵੀ ਇਹਦਾ ਕਲਰ ਵੀ ਚੇਂਜ ਹੋ ਗਿਆ ਅਤੇ ਇਹ ਜਿਹੜਾ ਹੈਗਾ ਰੋਸਟ ਆ ਪੂਰੀ ਤਰ੍ਹਾਂ ਹੋ ਗਿਆ। ਅਤੇ ਹੁਣ ਆਪਾਂ ਜਿਹੜਾ ਗੈਸ ਆ ਬੰਦ ਕਰ ਦਾਂਗੇ। ਜਦੋਂ ਇਹ ਚੰਗੀ ਤਰ੍ਹਾਂ ਠੰਡਾ ਹੋ ਜਾਊਗਾ, ਪੂਰਾ ਠੰਡਾ ਹੋਣ ਤੋਂ ਬਾਅਦ ਆਪਾਂ ਇਹਨੂੰ ਪੀਸਣਾ, ਠੀਕ ਆ। ਤੁਸੀਂ ਇਹਨੂੰ ਮਤਲਬ ਮਿਕਸੀ 'ਚ ਹੀ ਪੀਸਣਾ ਪਊਗਾ ਤੁਹਾਨੂੰ, ਕਿਉਂਕਿ ਇਹ ਮਤਲਬ ਉਵੇਂ ਨਹੀਂ ਪੀਸਿਆ ਜਾਂਦਾ ਕੁੰਡੇ ਘੋਟੇ 'ਚ, ਫਿਰ ਇਹ 'ਚ ਮੋਟਾ ਰਹਿ ਜਾਂਦਾ, ਨਹੀਂ ਤਾਂ ਕਾਫੀ ਟਾਈਮ ਲੱਗ ਜਾਂਦਾ, ਪਿਸਦਾ ਜਾਊਗਾ ਮਤਲਬ। ਅਤੇ ਪਰ ਮਿਕਸੀ 'ਚ ਪੀਸ ਲਿਓ ਤੁਸੀਂ, ਬਿਲਕੁਲ ਠੰਡਾ ਹੋ ਗਿਆ ਜਦੋਂ, ਠੀਕ ਆ। ਠੰਡਾ ਹੋਣ ਤੋਂ ਬਾਅਦ ਆਹ ਦੇਖੋ ਹੁਣ ਠੰਡਾ ਹੋ ਜਾਊਗਾ ਨਾ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ ਹੁਣ ਠੰਡਾ ਹੋ ਗਿਆ ਇਹ, ਅਤੇ ਫਿਰ ਹੁਣ ਕੀ ਕਰਨਾ, ਆਪਾਂ ਮਿਕਸੀ 'ਚ ਇਹਨੂੰ ਪਾ ਲੈਣਾ ਜੱਗ 'ਚ। ਆ ਦੇਖੋ ਆਪਣੇ ਕੋਲ ਛੋਟਾ ਹੀ ਜੱਗ ਆ ਜਿਹੜਾ ਮਿਕਸੀ ਦਾ ਹੁੰਦਾ, ਆਪਾਂ ਉਹਦੇ 'ਚ ਪਾ ਲਾਂਗੇ, ਕਿਉਂਕਿ ਇਹ ਥੋੜ੍ਹਾ ਹੀ ਆਪਣਾ, ਜ਼ਿਆਦਾ ਨਹੀਂ ਹੈਗਾ, ਦੋ ਕੁ ਵਾਰੀਆਂ 'ਚ ਹੀ ਪੀਸਿਆ ਜਾਊਗਾ। ਥੋੜ੍ਹਾ ਜਿਹਾ ਆਪਾਂ ਇੱਕ ਵਾਰੀ ਪਾ ਲਾਂਗੇ, ਥੋੜ੍ਹਾ ਜਿਹਾ ਇੱਕ ਵਾਰੀ ਪਾ ਲਾਂਗੇ, ਕਿਉਂਕਿ ਫਿਰ ਜ਼ਿਆਦਾ ਮੋਟਾ ਮੋਟਾ ਰਹਿ ਜਾਊਗਾ, ਆਪਾਂ ਬਰੀਕ ਪੀਸਣਾ, ਠੀਕ ਆ। ਤੁਸੀਂ ਇਹਨੂੰ ਮਤਲਬ ਦਰਦਰਾ ਜਿਹਾ ਵੀ ਰੱਖ ਸਕਦੇ ਹੋ ਜੇ ਤੁਸੀਂ ਖਾ ਸਕਦੇ ਹੋ, ਕਿਉਂਕਿ ਨੋਰਮਲ ਚੀਜ਼ਾਂ ਹੈਗੀਆਂ, ਕੋਈ ਐਵੇਂ ਦੀ ਚੀਜ਼ ਨਹੀਂ ਵੀ ਜਿਹੜੀ ਆਪਾਂ ਨੂੰ ਠੀਕ ਨਾ ਲੱਗੂਗੀ। ਤਾਂ ਮੈਂ ਪਿਛਲੀ ਵਾਰੀ ਬਣਾਇਆ ਸੀ, ਉਹ ਦਰਦਰਾ ਜਿਹਾ ਹੀ ਬਣਾਇਆ ਸੀ, ਕਿਉਂਕਿ ਬਾਹਲਾ ਪਾਊਡਰ ਜਿਹਾ ਵੀ ਮੂੰਹ 'ਚ ਜੰਮ ਜੇ ਜਾਂਦਾ, ਅਤੇ ਇਸ ਕਰਕੇ ਦਰਦਰਾ ਜਿਹਾ ਹੀ ਬਣਾਇਆ ਸੀਗਾ। ਅਤੇ ਐਤਕੀ ਦੇਖਦੀ ਹਾਂ ਮੇਰਾ ਕਿਵੇਂ ਦਾ ਬਣਦਾ, ਕਿਉਂਕਿ ਨਾ ਮੇਰੇ ਮਤਲਬ ਇਹਦੇ ਸਹਿਜ ਦੇ ਪਾਪਾ ਨਹੀਂ ਖਾਂਦੇ ਉਹ ਦਰਦਰਾ ਜਿਹਾ, ਮੈਨੂੰ ਕਹਿੰਦੇ ਮੂੰਹ 'ਚ ਦਾਣੇ ਜਿਹੇ ਆਈ ਜਾਂਦੇ, ਚੱਬਣੇ ਪੈਂਦੇ ਆ। ਉਹ ਬਿਲਕੁਲ ਬਰੀਕ ਪਾਊਡਰ ਵਾਂਗੂ ਪਹਿਲਾਂ ਪਹਿਲੀ ਵਾਰੀ ਸੀ ਜਿਹੜਾ ਉਹ ਬਰੀਕ ਪਾਊਡਰ ਸੀ, ਦੂਸਰੀ ਵਾਰੀ ਉਵੇਂ ਜੇ ਬਣ ਗਿਆ ਸੀ। ਹੁਣ ਆਹ ਤੀਸਰੀ ਚੌਥੀ ਵਾਰੀ ਬਣਾਉਣ ਲੱਗੀ, ਮੈਨੂੰ ਲੱਗਦਾ ਮੈਂ ਇੱਕ ਦੋ ਵਾਰੀ ਤਾਂ ਬਣਵਾਇਆ ਸੀ ਪਹਿਲਾਂ ਕਿਸੇ ਤੋਂ, ਠੀਕ ਆ। ਅਤੇ ਆਹ ਦੇਖੋ ਹੁਣ ਆਪਣਾ ਇਹ ਮਿਕਸੀ 'ਚ ਪੀਸ ਲਿਆ ਚੰਗੀ ਤਰ੍ਹਾਂ, ਅਤੇ ਫਿਰ ਇਹਨੂੰ ਆਪਾਂ ਛਾਣ ਕੇ ਚੰਗੀ ਤਰ੍ਹਾਂ, ਜੇ ਤੁਸੀਂ ਮਤਲਬ ਕੰਚ ਦਾ ਕੋਈ ਵੀ ਬਰਤਨ ਹੈਗਾ ਤਾਂ ਕੰਚ ਦੇ 'ਚ ਰੱਖ ਲਓਗੇ ਤਾਂ ਸਭ ਤੋਂ ਬੈਸਟ ਆ। ਜੇ ਫਿਰ ਨਹੀਂ ਹੈਗਾ ਤਾਂ ਪਲਾਸਟਿਕ ਦੇ ਡੱਬੇ ਵਗੈਰਾ 'ਚ ਜਾਂ ਕੋਈ ਸਟੀਲ ਦਾ ਡੱਬਾ ਹੈਗਾ, ਤੁਸੀਂ ਉਹਦੇ 'ਚ ਵੀ ਪਾ ਕੇ ਇਹਨੂੰ ਰੱਖ ਸਕਦੇ ਹੋ। ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਇਹਨੂੰ ਕੁਛ ਨਹੀਂ ਹੁੰਦਾ, ਭਲਾ ਪੰਜ ਮਹੀਨੇ ਪਿਆ ਰਵੇ ਇਹ, ਠੀਕ ਹੈ ਨਾ। ਆਹ ਦੇਖੋ ਆਪਣੇ ਕੋਲੇ ਆਹ ਮੇਰੇ ਕੋਲੇ ਸੀਗੀ ਚਾਹ ਪਾਉਣੀ, ਇਹ ਥੋੜ੍ਹੀ ਜਿਹੀ ਮੋਟੀ ਮੋਟੀ, ਮੈਂ ਇਹਦੇ ਨਾਲ ਹੀ ਛਾਣਦੀ ਹੁੰਦੀ ਜ਼ਿਆਦਾਤਰ ਚੀਜ਼ਾਂ ਜਿਹੜੀਆਂ ਐਂ ਬਣਾਉਣਾ ਹੋਵੇ ਕੁਛ ਵੀ, ਅਤੇ ਆਪਾਂ ਇਹਦੇ ਰਾਹੀਂ ਆਹ ਦੇਖੋ ਛਾਣ ਲੈਂਦੇ। ਨੀਚੇ ਪਾਊਡਰ ਬਰੀਕ ਬਰੀਕ ਨਿਕਲੀ ਜਾਂਦਾ, ਉੱਪਰ ਜਿਹੜਾ ਥੋੜ੍ਹਾ ਜਿਹਾ ਮੋਟਾ ਹੋ ਜਾਊਗਾ, ਆਪਾਂ ਇਹਨੂੰ ਦੁਬਾਰਾ ਇੱਕ ਵਾਰੀ ਗੇੜਾ ਦੇ ਲਾਂਗੇ, ਫਿਰ ਜਿਹੜਾ ਰਹਿ ਜਾਊਗਾ ਵੇਖੀ। ਲਓ ਜੀ ਆਹ ਦੇਖੋ ਤੁਸੀਂ, ਆਪਾਂ ਛਾਣ ਲੈਣਾ ਬਰੀਕ ਬਰੀਕ ਅਤੇ ਫਿਰ ਆਪਾਂ ਇਹਨੂੰ, ਮੇਰੇ ਕੋਲੇ ਤਾਂ ਕੰਚ ਦਾ ਡੱਬਾ ਹੈਗਾ, ਮੈਂ ਉਹਦੇ 'ਚ ਪਾ ਲੂੰਗੀ, ਅਤੇ ਤੁਹਾਡੇ ਕੋਲੇ ਕੋਈ ਵੀ ਹੈਗਾ ਤੁਸੀਂ ਉਹਦੇ 'ਚ ਹੀ ਪਾ ਸਕਦੇ ਹੋ, ਠੀਕ ਆ। ਜੇ ਕੰਚ ਦਾ ਹੈਗਾ ਉਹ ਤਾਂ ਚੀਜ਼ ਬੈਸਟ ਹੀ ਹੈ ਨਾ ਫਿਰ ਕੰਚ ਦੀ ਤਾਂ, ਕਿਉਂਕਿ ਕੰਚ ਦੇ ਭਾਂਡੇ 'ਚ ਕੋਈ ਵੀ ਚੀਜ਼ ਆ ਜਿਹੜੀ ਐਵੇਂ ਦੇ ਪਾਊਡਰ ਵਗੈਰਾ ਹੁੰਦੇ ਉਹ ਕਦੇ ਵੀ ਖਰਾਬ ਨਹੀਂ ਹੁੰਦੇ, ਚਾਹੇ ਕਿੰਨਾ ਲੰਬਾ ਸਮਾਂ ਮਰਜ਼ੀ ਰੱਖੀ ਰੱਖੋ, ਠੀਕ ਆ। ਵੈਸੇ ਇਹ ਖਰਾਬ ਹੋਣ ਵਾਲਾ ਨਹੀਂ ਚੀਜ਼ ਹੈਗੀ, ਇਹਨੂੰ ਤੁਸੀਂ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ। ਦਿਨੇ ਦੁਪਹਿਰੇ ਵੀ ਤੁਸੀਂ ਥੋੜ੍ਹਾ ਜਿਹਾ ਲੈ ਸਕਦੇ, ਜੇ ਤੁਹਾਨੂੰ ਲੱਗੇ ਨਾ ਵੀ ਤੁਹਾਡਾ ਖਾਣਾ ਜਾਂ ਅੱਜ ਹਜ਼ਮ ਨਹੀਂ ਹੋਇਆ, ਤੁਸੀਂ ਕੁਛ ਮਤਲਬ ਤਲਿਆ ਖਾ ਲਿਆ, ਤੁਹਾਨੂੰ ਐਂ ਲੱਗੇ ਵੀ ਤੇਜ਼ਾਬ, ਤੁਸੀਂ ਇਹਦਾ ਚਮਚ ਲੈ ਕੇ ਗਰਮ ਪਾਣੀ ਪੀ ਲਿਓ, ਤੁਹਾਨੂੰ ਉਸੇ ਟਾਈਮ ਗੋਲੀ ਲੈਣ ਦੀ ਲੋੜ ਨਹੀਂ ਪੈਣੀਗੀ। ਇੰਨਾ ਵਧੀਆ ਚੀਜ਼ ਹੈ ਇਹ, ਠੀਕ ਹੈ ਨਾ। ਇੱਕ ਚੂਰਨ ਜਿਹਾ ਮੇਰਾ ਤਾਂ ਸਹਿਜ ਨੂੰ ਕਹਿੰਦੀ ਹੁੰਦੀ ਹਾਂ ਮੈਂ ਆਪਦੀ ਬੇਟੀ ਨੂੰ ਵੀ ਉਹ ਚੂਰਨ ਲੈ ਲਾ ਪੁੱਤ ਥੋੜ੍ਹਾ ਜਿਹਾ, ਰੋਟੀ ਖਾ ਲੈ ਜਦੋਂ, ਕਿਉਂਕਿ ਚੂਰਨ ਟਾਈਪ ਬਣ ਜਾਂਦਾ ਇਹ। ਥੋੜ੍ਹਾ ਜਿਹਾ ਕਾਲਾ ਨਮਕ ਪਾਇਆ ਹੋਵੇ ਤਾਂ ਬਿਲਕੁਲ ਹੀ ਟੇਸਟ ਬਹੁਤ ਵਧੀਆ ਆਉਂਦਾ ਇਹਦਾ। ਅਤੇ ਵੈਸੇ ਵੀ ਇਹ ਚੀਜ਼ਾਂ ਜਿਹੜੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਸਾਰਿਆਂ ਨੂੰ ਮਤਲਬ, ਕਿਉਂਕਿ ਇਹ ਹਾਜ਼ਮੇ ਵਗੈਰਾ ਵਾਸਤੇ ਅਤੇ ਆਪਣੇ ਕਬਜ਼ ਦੀ ਪ੍ਰੋਬਲਮ, ਪੇਟ ਦੀ ਪ੍ਰੋਬਲਮ ਅਤੇ ਆ ਜਿਹੜੀ ਹੁੰਦੀ ਆ ਜਮੈਣ ਵਗੈਰਾ, ਇਹ ਬਹੁਤ ਜ਼ਿਆਦਾ ਵਧੀਆ ਚੀਜ਼ ਆ। ਤਾਂ ਲਓ ਜੀ, ਆਪਾਂ ਜਿਹੜਾ ਛਾਣ ਲਿਆ ਹੋਣਾ, ਜਿਹੜਾ ਮੋਟਾ ਮੋਟਾ ਉੱਪਰ ਰਹਿ ਗਿਆ, ਇਹਨੂੰ ਆਪਾਂ ਇੱਕ ਵਾਰੀ ਦੁਬਾਰੇ ਗੇੜਾ ਦੇ ਲਾਂਗੇ। ਜੇ ਤਾਂ ਇਹ ਮਤਲਬ ਹੋ ਗਿਆ ਠੀਕ ਆ ਜਿੰਨਾ ਕੁ, ਨਹੀਂ ਫਿਰ ਇਹਨੂੰ ਮੋਟੇ ਮੋਟੇ ਨੂੰ ਦੋ ਚਾਰ ਦਿਨ ਉਵੇਂ ਖਾ ਲਾਂਗੇ। ਲਓ ਜੀ, ਆਹ ਦੇਖੋ ਪਾਊਡਰ ਬਣ ਗਿਆ ਬਿਲਕੁਲ ਮੇਰਾ। ਅਤੇ ਆਪਣੇ ਕੋਲ ਆਹ ਵਾਲਾ ਹੈਗਾ ਕੰਚ ਦਾ ਡੱਬਾ, ਅਤੇ ਆਪਾਂ ਇਹਦੇ 'ਚ ਪਾ ਲਾਂਗੇ, ਠੀਕ ਆ। ਹੁਣ ਮੇਰਾ ਤਾਂ ਸਰਦੀ ਸਰਦੀ ਇਹਦੇ ਨਾਲ ਲੰਘ ਜਾਣੀ ਆ ਦੋ ਢਾਈ ਮਹੀਨੇ, ਠੀਕ ਆ ਨਾ। ਅਤੇ ਤੁਸੀਂ ਵੀ ਜ਼ਰੂਰ ਬਣਾ ਲਓ, ਸਰਦੀ 'ਚ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ ਹੋਰ ਵੀ, ਕਿਉਂਕਿ ਆਪਾਂ ਚੀਜ਼ਾਂ ਐਵੇਂ ਦੀਆਂ ਖਾਂਦੇ ਰਹਿੰਦੇ ਹਾਂ ਭਾਰੀਆਂ ਭੂਰੀਆਂ ਸਾਰੀਆਂ ਜੰਕ ਫੂਡ ਵਗੈਰਾ ਸਰਦੀਆਂ 'ਚ, ਤਾਂ ਫਿਰ ਉਹਦੇ ਤੋਂ ਬਾਅਦ ਤੁਸੀਂ ਇਹ ਚੀਜ਼ ਲੈ ਲਿਆ ਕਰੋ। weight ਤਾਂ ਬਹੁਤ ਛੇਤੀ ਘੱਟਦਾ ਇਹਦੇ ਨਾਲ, ਬਹੁਤ ਜਲਦੀ ਘੱਟਦਾ, ਤੁਸੀਂ ਟਰਾਈ ਜ਼ਰੂਰ ਕਰਿਓ, ਠੀਕ ਆ। ਅਤੇ ਜਿਹੜੀਆਂ ਭੈਣਾਂ ਨਵੀਆਂ ਜੁੜਦੀਆਂ ਚੈਨਲ 'ਤੇ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਹ ਦੇਖੋ, ਮੈਂ ਹੱਥਾਂ 'ਤੇ ਨਾ ਆਪਦੇ ਮਾਸਕ ਲਾਇਆ ਹੋਇਆ ਉਹਦੇ ਵਾਲਾ, ਅਲਸੀ ਵਾਲਾ, ਕਿਉਂਕਿ ਮੈਂ ਮੂੰਹ 'ਤੇ ਲਾਇਆ ਸੀ ਅਤੇ ਮੈਨੂੰ ਥੋੜ੍ਹਾ ਜਿਹਾ ਮੇਰੇ ਹੱਥਾਂ 'ਤੇ ਜ਼ਿਆਦਾ ਲੱਗ ਗਿਆ, ਮਤਲਬ ਜ਼ਿਆਦਾ ਪੈ ਗਿਆ ਸੀ ਮੇਰੇ ਹੱਥ 'ਤੇ। ਮੈਂ ਥੋੜ੍ਹਾ ਦੋਨਾਂ ਹੱਥਾਂ 'ਤੇ ਵੀ ਆਪਦਿਆਂ 'ਤੇ ਮਤਲਬ ਉਹਨੂੰ <laughs> ਮਲ ਲਿਆ ਚੰਗੀ ਤਰ੍ਹਾਂ। ਉਹ ਆਪਾਂ ਵੀਡੀਓ ਤੁਹਾਨੂੰ ਦੇਵਾਂਗੇ, ਅਲਸੀ ਵਾਲਾ ਮਾਸਕ ਬਣਾਇਆ ਆਪਾਂ, ਬਹੁਤ ਵਧੀਆ ਰਿਜ਼ਲਟ ਆ ਉਹਦੇ।
ਸਕਿਨ ਟਾਈਟ ਵਾਸਤੇ, ਬਰਾਈਟ ਵਾਸਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਉਸ ਚੀਜ਼ ਦਾ ਵੀ। ਅਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਇੱਕ ਦੋ ਦਿਨਾਂ 'ਚ, ਤੁਸੀਂ ਦੱਸਿਓ ਵੀ ਕਿਵੇਂ ਦੀ ਦਾ ਰਿਜ਼ਲਟ ਮਿਲਿਆ ਉਹਨੂੰ, ਤੁਹਾਨੂੰ ਟਰਾਈ ਜ਼ਰੂਰ ਕਰਿਓ ਉਹਨੂੰ, ਠੀਕ ਆ। ਅਤੇ ਇਸ ਚੀਜ਼ ਨੂੰ ਤੁਸੀਂ ਜ਼ਰੂਰ ਆਪਦੇ ਘਰੇ ਬਣਾ ਕੇ ਰੱਖੋ, ਇਸ ਵਾਲੇ ਚੂਰਨ ਨੂੰ। ਇਹ ਕੋਈ ਵੀ ਲੈ ਸਕਦਾ, ਇਹ ਨਹੀਂ ਹੈਗਾ ਕਿਸੇ ਵੀ ਉਮਰ ਦਾ, ਤੁਸੀਂ ਵੱਡੇ ਛੋਟੇ ਬੱਚਿਆਂ ਨੂੰ, ਬੁੱਢਿਆਂ ਨੂੰ, ਜਿਵੇਂ ਮਰਜ਼ੀ ਤੁਸੀਂ ਦੇ ਸਕਦੇ ਹੋ, ਠੀਕ ਹੈ। ਇਹ ਹਾਜ਼ਮੇ ਵਾਸਤੇ ਵੀ ਹੈਗਾ ਬਹੁਤ ਜ਼ਿਆਦਾ ਵਧੀਆ। ਬਸ ਮੇਰਾ ਮਾਸਕ ਵੀ ਸੁੱਕ ਗਿਆ, ਹੁਣ ਮੈਂ ਆਪਦੇ ਹੈਂਡਸ ਅਤੇ ਫੇਸ ਵੀ ਧੋਣਾ ਅਤੇ ਮੇਰਾ ਚੂਰਨ ਵੀ ਬਣ ਗਿਆ, ਦੋਨੇ ਕੰਮ ਹੋ ਗਏ ਮੇਰੇ।